ਉੱਨੀ ਲੱਖ ਦਸ ਹਜ਼ਾਰ ਦੀ ਲੁੱਟ ਸੀਗੀ, ਇਹ ਕਲੀਅਰ ਕਰ ਦਿਓ ਕਿ ਮੈਟਰ ਕੀ ਸਾਰਾ।
ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀਮਤੀ ਧਨਪ੍ਰੀਤ ਕੌਰ ਰੰਧਾਵਾ ਦੀ ਗਾਈਡਲਾਈਨ ਦੇ ਉੱਤੇ ਏਸੀਪੀ ਮਾਡਲ ਟਾਊਨ ਔਰ ਐਸਐਚਓ ਡਿਵੀਜ਼ਨ ਨੰਬਰ ਸੱਤ ਨੇ ਇੱਕ ਬਹੁਤ ਵੱਡੀ ਇਹ ਆਪਣੇ ਕਾਮਯਾਬੀ ਮਿਲੀ ਹੈ, ਜਿਹੜੀ ਤਫਤੀਸ਼ ਦੌਰਾਨ ਇਹਨਾਂ ਨੇ ਬਹੁਤ ਹੀ ਵਧੀਆ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਇੱਕ ਫਰਾਡ ਦਾ ਹੀ ਤੁਸੀਂ ਲਓ ਵੀ ਇੱਕ ਪਰਦਾਫਾਸ਼ ਕੀਤਾ ਹੈਗਾ, ਜਿਹੜਾ ਮਿਤੀ ਛੇ ਦੋ ਦੋ ਹਜ਼ਾਰ ਛੱਬੀ ਨੂੰ ਇੱਕ ਪ੍ਰਿਆ ਵਰਮਾ ਨਾਂ ਦੀ ਲੇਡੀ ਸੀਗੀ, ਜਿਹਨੇ ਇੱਕ ਮੁਕੱਦਮਾ ਦਰਜ ਕਰਾਇਆ ਸੀ ਵੀ ਫੇਜ਼ ਟੂ ਦੇ ਵਿੱਚੋਂ ਮੇਰੇ ਨਾਲ ਉੱਨੀ ਲੱਖ ਦਸ ਹਜ਼ਾਰ ਦੀ ਜਿਹੜੀ ਹੈਗੀ ਖੋਹ ਹੋ ਗਈ ਆ।
ਜੀ।
ਜਿਸ ਸੰਬੰਧੀ ਏਐਸਆਈ ਏਐਸਆਈ ਸਤਪਾਲ ਨੇ ਜਿਹੜਾ ਮੁਕੱਦਮਾ ਨੰਬਰ ਬਾਈ ਜਿਹੜਾ ਹੈਗਾ ਦਰਜ ਕੀਤਾ ਸੀਗਾ ਤਿੰਨ ਸੌ ਉਨਾਸੀ ਬੀ ਤੇ ਹੋਰ ਧਾਰਾਵਾਂ ਤਹਿਤ ਡਿਵੀਜ਼ਨ ਨੰਬਰ ਸੱਤ ਦੇ ਵਿੱਚ। ਔਰ ਜਦੋਂ ਇਹ ਤਫਤੀਸ਼ ਅੱਗੇ ਵਧਾਉਂਦੇ ਹੋਏ ਇਹ ਜਦੋਂ ਸੀਸੀਟੀਵੀ ਫੁਟੇਜ ਔਰ ਜਿਹੜੀ ਹੋਰ ਤਰੀਕੇ ਨਾਲ ਜਿਹੜੀ ਟੈਕਨੀਕਲ ਨੂੰ ਤਰੀਕੇ ਨੂੰ ਇਹ ਤਫਤੀਸ਼ ਦੇ ਵਿੱਚ ਲਿਆ ਕੇ, ਇਹ ਪਹਿਲੇ ਦਿਨ ਤੋਂ ਹੀ ਸਾਨੂੰ ਜਿਹੜਾ ਮਾਮਲਾ ਇਹ ਸ਼ੱਕੀ ਲੱਗਦਾ ਸੀਗਾ, ਪਰ ਫਿਰ ਵੀ ਜੋ ਉਹਨਾਂ ਨੇ ਸਾਨੂੰ ਬਿਆਨ ਲਿਖਾਇਆ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਦੇ ਹੋਏ ਪਰਚਾ ਦਰਜ ਕਰਤਾ ਸੀ। ਔਰ ਅੱਗੇ ਜਿਹੜੀ ਇਹ ਗੱਲ ਤੁਹਾਨੂੰ ਦੱਸਦੇ ਵੀ ਤਫਤੀਸ਼ ਦੇ ਵਿੱਚ ਇਹ ਖੁਲਾਸਾ ਹੋ ਗਿਆ ਕਰਕੇ ਵੀ ਇਹਦੇ ਵਿੱਚ ਦੋ ਜਿਹੜੇ ਦੋਸ਼ੀ ਹੈਗੇ ਅਸੀਂ ਗ੍ਰਿਫਤਾਰ ਕਰ ਲਏ ਆ। ਔਰ ਇਹਨਾਂ ਦੋਸ਼ੀਆਂ ਦੇ ਨਾਂ ਹੈਗੇ ਆ, ਪਹਿਲਾ ਦੋਸ਼ੀ ਹੈਗਾ ਭੀਮਾ ਉਰਫ ਫੂਲ ਕੁਮਾਰ ਪੁੱਤਰ ਸੰਤ ਰਾਮ, ਵਾਸੀ ਪਿੰਡ ਢੋਕਲੀਆ, ਗ੍ਰਾਮ ਜੰਗੀ ਘਾਟ, ਇਹ ਬਹਿਰੀਚ ਯੂਪੀ ਦਾ ਰਹਿਣ ਵਾਲਾ, ਤੇ ਅਭੀ ਪੁੱਤਰ ਰਾਧੇ ਸ਼ਾਮ ਉਰਫ ਘਸੀਟਾ ਰਾਮ, ਇਹ ਵੀ ਜਿਹੜਾ ਬਹਿਰੀਚ ਦਾ ਰਹਿਣ ਵਾਲਾ, ਤੇ ਹਾਲ ਜਿਹੜੇ ਦੋਨੋਂ ਇਹ ਖੁਰਲਾ ਕਿੰਗਰਾ ਵਿੱਚ ਰਹਿੰਦੇ ਸੀਗੇ।
ਜੀ।
ਔਰ ਇਹ ਦੋਨੋਂ ਜਿਹੜੇ ਇਹ ਬੰਦੇ ਹੈਗੇ ਆ, ਇਹ ਦੋਨੋਂ ਹੀ ਇਹਨਾਂ ਪ੍ਰਿਆ ਵਰਮਾ ਦੇ EMPLOYEE ਹੈਗੇ ਆ।
ਜੀ।
ਔਰ ਪ੍ਰਿਆ ਵਰਮਾ ਨੇ ਸੋਚੀ ਸਮਝੀ ਸਾਜ਼ਿਸ਼ ਤਹਿਤ ਜਿਹੜਾ ਹੈਗਾ ਬੈਂਕ ਦੇ ਵਿੱਚੋਂ ਉੱਨੀ ਲੱਖ ਦਸ ਹਜ਼ਾਰ ਦਾ ਜੋ ਉਹਨਾਂ ਨੇ ਲਿਖਾਇਆ ਆਪਣੇ ਵਿੱਚ ਵੀ ਅਸੀਂ ਲੋਨ ਲਿਆ ਸੀਗਾ, ਲੋਨ ਲੈ ਕੇ ਤੇ ਉਹ ਪੈਸੇ ਦੀ ਇੰਸ਼ੋਰੈਂਸ ਲੈਣ ਵਾਸਤੇ ਜਿਹੜਾ ਉਹ ਉੱਨੀ ਲੱਖ ਦਸ ਹਜ਼ਾਰ ਦੇ ਜਿਹੜਾ ਇਹ ਡਰਾਮਾ ਕੀਤਾ ਜਿਹੜਾ ਇਹ ਆਪਣੇ ਹੀ ਜਿਹੜੇ ਇਹਨਾਂ ਦੇ ਇਹਨਾਂ ਕੋਲ ਕੰਮ ਕਰਨ ਵਾਲੇ ਇਹ ਦੋਏ ਨੌ- ਜਿਹੜੇ ਅਹ, ਨੌਕਰ ਸੀਗੇ, ਔਰ ਇਹਨਾਂ ਨੂੰ ਸਿਰਫ ਇੱਕ ਖਾਲੀ ਲਿਫਾਫੇ ਨਾਲ ਜਿਹੜਾ ਹੈਗਾ ਇੱਕ ਖੋਹ ਦਾ ਦਿਖਾ ਕੇ ਤੇ ਐਫ ਆਈ ਆਰ ਦਰਜ ਕਰਾਈ ਸੀਗੀ।
ਜੀ। ਜੀ।
ਔਰ ਇਹ ਏਸੀਪੀ ਮਾਡਲ ਟਾਊਨ ਔਰ ਇਹਨਾਂ ਦੀ ਟੀਮ ਐਸਐਚਓ ਸੱਤ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ, ਜਿਹੜਾ ਇਹ ਜਿਹੜਾ ਇੱਕ ਪਰਦਾਫਾਸ਼ ਕੀਤਾ ਹੈਗਾ ਵੀ ਇਹ ਖੋਹ ਨਹੀਂ ਹੈਗੀ, ਇਹ ਇੱਕ ਇੰਸ਼ੋਰੈਂਸ ਲੈਣ ਵਾਸਤੇ ਔਰ ਉੱਨੀ ਲੱਖ ਦਸ ਹਜ਼ਾਰ ਰੁਪਈਆ ਹੜੱਪਣ ਔਰ ਜਿਹੜਾ ਉੱਨੀ ਲੱਖ ਦਸ ਹਜ਼ਾਰ ਤੋਂ ਇਲਾਵਾ ਜਿਹੜੇ ਇਸ ਪੈਸੇ ਦੀ ਜਿਹੜੀ ਲੋਨ ਦੀ ਇੰਸ਼ੋਰੈਂਸ ਹੋਣੀ ਆ ਉਹਦੇ ਪੈਸੇ ਜਿਹੜੇ ਹੈਗੇ ਆ ਉਹ ਲੈਣ ਵਾਸਤੇ ਇਹ ਡਰਾਮਾ ਕੀਤਾ ਗਿਆ।
ਸਰ, ਇਹਦੇ ਵਿੱਚ ਇੱਕ ਸਵਾਲ ਹੈ ਕਿ ਜਿਹੜੇ ਪਲੈਨਿੰਗ ਹੈ ਦੋਨਾਂ ਦੇ ਹਸਬੰਡ ਵਾਈਫ ਦੀ ਸੀਗੀ ਜੇ?
ਔਰ
ਕਿਉਂਕਿ ਇਸ- ਉਸ ਸਮੇਂ ਦੋਨੋਂ ਹੀ ਜਿਹੜਾ ਕਹਿ ਰਹੇ ਸੀਗੇ ਕਿ ਜਿਹੜੀ ਸਾਡੇ ਨਾਲ ਲੁੱਟ ਹੋ ਜਾਂਦੀ ਹੈ, ਲੋਕਾਂ ਨੂੰ ਵੀ ਜਿਹੜਾ ਗੁੰਮਰਾਹ ਕੀਤਾ ਗਿਆ, ਪੁਲਿਸ ਨੂੰ ਵੀ ਗੁੰਮਰਾਹ ਕੀਤਾ ਗਿਆ।
ਬਿਲਕੁਲ ਜੀ, ਬਿਲਕੁਲ ਜੀ, ਇਹਦੇ 'ਚ ਲੁੱਟਣ ਵਾਲੀ ਚੀਜ਼ ਤਾਂ ਕੋਈ ਹੋਈ ਨਹੀਂ ਗੀ।
ਜੀ।
ਔਰ ਇਹਨਾਂ ਨੇ ਗੁੰਮਰਾਹ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਵੀ ਔਰ ਉੱਥੇ ਪਬਲਿਕਲੀ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਪ੍ਰੈਸ ਨੂੰ ਦੱਸ ਕੇ ਔਰ ਇਹ ਇਹ ਗਲਤ ਜਿਹੜਾ ਹੈਗਾ ਪਰਚਾ ਦਰਜ ਕਰਾਇਆ ਸੀ।
ਜੀ।
ਉਹਦੇ ਵਿੱਚ ਹੁਣ ਅਸੀਂ ਜਿਹੜਾ ਹੈਗਾ ਇਹਨੂੰ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਤਾ ਔਰ ਇਹ ਤਫਤੀਸ਼ ਦੌਰਾਨ ਜਿਹੜੀ ਹੈਗੀ ਗੱਲ ਸਾਹਮਣੇ ਆ ਗਈ ਆ ਵੀ ਖੋਹ ਕੋਈ ਨਹੀਂ ਹੋਈ। ਦੋਨੇ ਆਪਣੇ ਹੀ ਜਿਹੜੇ ਇਹਨਾਂ ਦੇ ਵਰਕਰ ਸੀਗੇ, ਉਹਨਾਂ ਕੋਲੋਂ ਇਹਨਾਂ ਨੇ ਖੋਹ ਦਾ ਡਰਾਮਾ ਕਰਾਇਆ ਔਰ ਕੋਈ ਪੈਸਾ ਜਿਹੜਾ ਹੈ ਉਹਨਾਂ ਨੂੰ ਦਿੱਤਾ ਔਰ ਸੱਤ ਹਜ਼ਾਰ ਰੁਪਈਆ ਉਹਨਾਂ ਨੂੰ ਦਿੱਤਾ ਸੀਗਾ, ਜਿਹੜਾ ਉਹਨਾਂ ਨੇ ਪੈਂਤੀ ਪੈਂਤੀ ਸੌ ਰੁਪਈਆ ਜਿਹੜਾ ਵੰਡ ਲਿਆ।
ਜੀ।
ਔਰ ਜਿਸ ਮੋਟਰਸਾਈਕਲ ਦੇ ਉੱਤੇ ਖੋਹ ਦਾ ਡਰਾਮਾ ਕੀਤਾ ਸੀਗਾ, ਉਹ ਮੋਟਰਸਾਈਕਲ ਵੀ ਉਹ ਨਾਲ ਹੀ ਅ, ਬਹਿਰੀਚ ਨੂੰ ਜਿਹੜੀ ਇੱਥੋਂ ਡਬਲ ਡੈਕਰ ਬੱਸ ਜਾਂਦੀ ਆ, ਉਹਦੇ ਤੇ ਨਾਲ ਲਿਜਾ ਕੇ ਹੈਗੇ ਉਹ ਉਹ ਬਹਿਰੀਚ ਪਹੁੰਚ ਗਏ ਆਪਣੇ ਪਿੰਡ।
ਜੀ, ਇਹ ਸਰ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਉਹ ਕਿੱਥੋਂ ਹੋਈ ਹੈ?
ਇਨਵੈ
ਇਹ ਅਸੀਂ ਉੱਥੋਂ ਹੀ ਫੜ ਕੇ ਲਿਆਏ ਜੀ ਇਹਨਾਂ ਨੂੰ।
ਅੱਛਾ, ਉੱਥੋਂ ਲੈ ਗਏ ਤੇ ਪਤਾ ਲੱਗਾ ਵੀ ਇਹਨਾਂ ਦਾ ਬੈਗ ਕੀ ਰਿਕਾਰਡ ਕੀ ਹੈਗਾ ਬੰਦੇ ਜਿਹੜੇ ਲੜਕੇ ਫੜੇ ਆ?
ਯੈਸ। ਨਹੀਂ, ਇਹਨਾਂ ਦਾ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਇਹਨਾਂ ਦੀ ਕੋਈ ਨਹੀਂ ਹੈਗੀ।
ਕੋਈ ਕ੍ਰਿਮੀਨਲ ਰਿਕਾਰਡ ਇਦਾਂ ਦਾ? ਜੀ।
ਇਹ ਜਸਟ ਜਿਹੜੀ ਇਹ ਇਹਨਾਂ ਦੀ ਕੋਈ ਜੁਐਲਰੀ ਸ਼ਾਪ ਹੈਗੀ ਹੈ ਮਾਡਲ ਟਾਊਨ ਦੇ ਵਿੱਚ, ਉੱਥੇ ਇਹ ਕੰਮ ਕਰਦੇ ਸੀਗੇ। ਔਰ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੈਗਾ ਵੀ ਇਹਨਾਂ ਨੇ ਸਿਰਫ ਇਸ ਚੀਜ਼ ਨੂੰ, ਪੈਸੇ ਨੂੰ ਹੜੱਪਣ ਲਈ ਜਿਹੜੀ ਆ ਇਹ ਸਾਰਾ ਡਰਾਮੇਬਾਜ਼ੀ ਕੀਤੀ ਹੈ।
ਇਨਵੈਸਟੀਗੇਸ਼ਨ ਦੌਰਾਨ ਸਰ ਇਹ ਪਤਾ ਲੱਗਾ ਕਿ
ਔਰ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਹੈਗੀ ਆ, ਅਸੀਂ ਇਹ ਦੋਏ ਜਿਹੜੇ ਪ੍ਰਿਆ ਵਰਮਾ, ਉਹਦਾ ਜਿਹੜਾ ਹਸਬੈਂਡ ਹੈਗਾ, ਇਹਨਾਂ ਨੂੰ ਅਸੀਂ ਮੁਕੱਦਮੇ 'ਚ ਨਾਮਜ਼ਦ ਕਰ ਲਿਆ ਔਰ
ਠੀਕ, ਉਹਨਾਂ ਦੀ
ਇਨ
ਇਹਨਾਂ ਨੂੰ ਦੋਸ਼ੀ ਬਣਾ ਹਾਂਜੀ।
ਸਰ ਗ੍ਰਿਫਤਾਰੀ ਹੋਈ ਉਹਨਾਂ ਚੋਂ ਕਿਸੇ ਦੀ? ਉਹਨਾਂ ਚੋਂ ਵੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ?
ਨਹੀਂ, ਉਹਨਾਂ ਦੀ ਅਜੇ ਗ੍ਰਿਫਤਾਰੀ ਨਹੀਂ।
ਕੁਛ ਪਤਾ ਲੱਗਾ ਕਿ ਪਹਿਲੇ ਵੀ ਇੱਦਾਂ ਦਾ ਕੁਛ ਕੀਤਾ ਇਹਨਾਂ ਨੇ, ਫਰੋਡ ਵਗੈਰਾ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਕੰਪਲੇਂਟ ਵਗੈਰਾ ਲਿਖਾਈ ਹੋਵੇ ਕਿਸੇ ਥਾਣੇ 'ਚ?
ਨਹੀਂ, ਉਹ ਅਸੀਂ ਅਜੇ ਪਤਾ ਕਰ ਰਹੇ ਹਾਂ ਵੀ ਇਹਨਾਂ ਨੇ ਕਿਤੇ ਹੋਰ ਵੀ ਪਹਿਲਾਂ ਇਦਾਂ ਦੀ ਕੋਈ ਅਹ, ਚੀਜ਼ ਨੂੰ ਅੰਜਾਮ ਤਾਂ ਨਹੀਂ ਦਿੱਤਾ।
ਤੇ ਸਰ, ਜਿਸ ਸਮੇਂ ਲੁੱਟ ਹੁੰਦੀ ਹੈ, ਜਿਹੜਾ ਉਹ ਕਹਿੰਦੇ ਕਿ ਉੱਨੀ ਲੱਖ ਦਸ ਹਜ਼ਾਰ ਰੁਪਈਆ, ਉਹ ਜਿਹੜਾ ਖਾਲੀ ਸੀਗਾ ਜਿਹੜਾ ਬੈਗ ਵਗੈਰਾ ਜਾਂ ਉਹਦੇ ਵਿੱਚ ਕੁਝ ਸੀਗਾ, ਪੈਸੇ ਵਗੈਰਾ ਸੀਗੇ ਉਸ ਸਮੇਂ?
ਨਹੀਂ, ਉਹਦੇ ਵਿੱਚ ਕੁਝ ਨਹੀਂ ਸੀਗਾ।
ਅੱਛਾ, ਕੁਝ ਵੀ ਨਹੀਂ ਸੀ।
ਹਾਂ, ਉਹ ਜਸਟ ਇੱਕ ਇਹਨਾਂ ਨੇ ਉੱਦਾਂ ਹੀ ਬੈਗ ਦੇ ਵਿੱਚ ਜਿਹੜਾ ਹੈਗਾ ਲਿਫਾਫੇ ਜੇ ਪਾ ਕੇ ਤੇ ਬੈਗ ਉਹ ਜਿਹੜਾ ਹੈਗਾ ਉਹਨਾਂ ਨੂੰ ਉਹ ਅ, ਮੁੰਡਿਆਂ ਨੂੰ ਜਿਹੜਾ ਹੈਗਾ ਉਹ ਫੜਾ ਕੇ ਅੱਗੇ ਕੀਤਾ ਤੇ ਉਹ ਮੁੰਡੇ ਜਿਹੜੇ ਹੈਗੇ ਆ ਉਹ ਲੈ ਕੇ ਬੈਗ ਚਲੇ ਗਏ ਸੀ।
ਜਦੋਂ ਮੀਡੀਆ ਵੱਲੋਂ ਸਰ ਉੱਥੇ ਮੌਕੇ 'ਤੇ ਖਬਰ ਕੀਤੀ ਜਾ ਰਹੀ ਸੀ, ਉੱਥੇ ਇੱਕ ਸਰਦਾਰ ਜੀ ਸੀਗੇ, ਉਹ ਕਿਆ ਵਾਰ ਵਾਰ ਕਹਿ ਰਹੇ ਸੀ ਉਹਨਾਂ ਨੂੰ ਕਹੋ ਮੈਨੂੰ ਮੈਨੂੰ ਦੇਣ ਆਏ ਸੀ ਪੈਸੇ। ਉਹ ਵੀ ਜਾਂਚ ਕੀਤੀ ਜਾਏਗੀ, ਸਰਦਾਰ ਪੁੱਛਿਆ ਜਾਏਗਾ ਉਹ ਵੱਲ।
ਬਿਲਕੁਲ ਜੀ, ਜਦੋਂ ਜਦੋਂ ਜਦ ਹੁਣ ਜਿਹੜੀ ਤਫਤੀਸ਼ ਦੇ ਦੌਰਾਨ ਜਿਹੜੀ ਗੱਲ ਤੁਹਾਨੂੰ ਅਸੀਂ ਦੱਸਤੀ ਆ ਵੀ ਇਹ ਜਿਹੜੀ ਲੁੱਟ ਖੋਹ ਨਾ ਹੋ ਕੇ ਜਿਹੜੀ ਹੈਗੀ ਹੈ ਇੱਕ ਇੱਕ ਗਲਤ ਤੇ ਫੇਕ ਪੁਲਿਸ ਨੂੰ ਗੁੰਮਰਾਹ ਕਰਕੇ ਇਹ ਪਰਚਾ ਦਰਜ ਕਰਾਇਆ ਗਿਆ।
ਜੀ।
ਆਪਣੇ ਨਿੱਜੀ ਸਵਾਰਥ ਵਾਸਤੇ ਇਹਨਾਂ ਨੇ ਪਰਚਾ ਦਰਜ ਕਰਾਇਆ ਔਰ ਇਹਦੀ ਤਫਤੀਸ਼ ਜਿਹੜੀ ਹੈ ਡੂੰਘਾਈ ਨਾਲ ਅੱਗੇ ਵੀ ਕੀਤੀ ਹੈ ਤੇ ਅੱਗੇ ਵੀ ਕਰਾਂਗੇ। ਹੋਰ ਬੰਦੇ ਵੀ ਜਿਹੜੇ ਵਿੱਚ ਇਨਵੋਲਵ ਹੋਣਗੇ, ਉਹ ਸਾਰੇ ਬੰਦੇ ਜਿਹੜੇ ਹੈਗੇ ਆ ਮੁਕੱਦਮੇ ਨਾਮਜ਼ਦ ਕੀਤੇ ਜਾਣਗੇ।
ਪਰ ਸਰ, ਜਿੱਦਾਂ ਇੰਨੀ ਵੱਡੀ